से खड़ी। कौन सी गेम करते हो आप कराटे कराटे में भी कहाँ खेलने गए थे आप हावड़ा हावड़ा में टोटल कितने बच्चे आए थे आठ सौ पचास बच्चे आए थे वहाँ पर जाके आपको तो रहने में खाने में पीने में कोई दिक्कत नहीं कैसा आपको वहाँ पर ट्रीटमेंट दिया गया थे? बहुत अच्छा ट्रीटमेंट था वहाँ पे स्कूल की तरफ से क्या सेवा मिला आपको ਸਕੂਲ ਤੇ ਸਕੂਲ ਕੀ ਤਰਫੋਂ ਸੇ ਪੈਂਸਿਲ ਮੈਮ ਕਾ ਸ਼ਸ਼ੀ ਮੈਮ ਕਾ ਹਮਾਰੇ ਸਕੂਲ ਦੇ ਸਟਾਫ ਕਾ ਤੇ ਚੇਅਰਮੈਨ ਕਾ ਜਿਆਦਾ ਸੇ ਰੋਕ ਥਾ ਬੇਟਾ ਨਾਮ ਕੀ? ਅਦਿਕਾ ਬੇਟਾ ਕਿਹੜੀ ਗੇਮ ਚ ਜਿੱਤ ਕੇ ਆਇਆ ਕਿੱਥੇ ਜਿੱਤਿਆ ਲੋਰਨਾ? ਆਪਕ ਕਰਾਟੇ ਗੇਮ ਚ ਮੈਡਲ ਜਿੱਤ ਕੇ ਆਏ 골ਡ ਮੈਡਲ। ਹਾਂ ਬਦਾ ਤੋ। ਉਸ ਤੋਂ ਪਹਿਲਾਂ ਵੀ ਜਿੱਤ ਕੇ ਆਇਆ। ਹਾਂ ਜੀ। ਹਾਂ ਜੀ। ਪਹਿਲਾਂ ਸਿਲਵਰ ਮੈਡਲ ਆਇਆ ਸੀ। हाँ जी वो कराटे गेम क्या नाम है, है। से। हाँ जी। में आपका हर्षिका कौन सी गेम करते हो कराटे अभी कहाँ से जीत कर आए हो आप कोलकाता वहाँ पे कितनी टीमें आई थी सेवेंटीन और एटीन इतनी आई थी टोटल टोटल बच्चे कितने आए थे एट सिक्सटी ठीक है और फाइट वहाँ पर कैसे हुई फाइट में कैसा लगा फाइट है कितनी फाइट हुई आपके छः फाइटें हुई थी बिहार से आए थे कई वेस्ट बंगाल से थे कई बिहार से थे और महाराष्ट्र से भी आए थे आपके घर से कैसा सपोर्ट है स्कूल से कैसा सपोर्ट है अपके? बहुत अच्छा घर से भी और किसका का, किस सपोर्ट है लोग प्रिंसिपल मैम क्या चेयरमैन साहब क्या और कैसा रहा आपका टूर्नामेंट तो बहुत अच्छा और आपको स्कूल की तरफ से कैसा सपोर्ट रहा बहुत अच्छा। ਸਰਬੋਤਮ ਨੰਬਰ ਤੇ ਮੇਰਾ ਨਾਮ ਸ਼ਿਵੰਤ तिवारी ਹੈ। ਇਹ ਬੱਚੇ ਹਾਵੜਾ ਤੋਂ ਮੈਡਲ ਜਿੱਤ ਕੇ ਲੈ ਕੇ ਆਏ ਆਪਣੇ। ਹਾਵੜਾ ਦੇ ਵਿੱਚ ਇੰਟਰਨੈਸ਼ਨਲ ਲੈਵਲ ਦਾ ਟੂਰਨਾਮੈਂਟ ਹੋਇਆ ਸੀਗਾ ਤੇ ਉੱਥੋਂ ਬੱਚੇ ਮੈਡਲ ਜਿੱਤ ਕੇ ਲੈ ਕੇ ਆਏ। ਉਹ ਤਾਂ ਕਾਫੀ ਟੀਮਾਂ ਆਈਆਂ ਸੀ 860 ਬੱਚੇ ਆਏ ਸੀਗੇ ਟੋਟਲ। ਕਿਨ ਕੋਈ ਯੂਪ ਦਾ ਹੀ ਕੋਈ ਬਿਹਾਰ ਤੋਂ ਕੋਈ ਹਰਿਆਣਾ ਤੋਂ ਕੋਈ ਮਹਾਰਾਸ਼ਟਰ ਤੋਂ ਕੋਈ ਉੱਤਰਾਖੰਡ ਤੋਂ ਸੀਗਾ। ਫਿਰ ਅਲੱਗ-ਅਲੱਗ ਸਟੇਟਾਂ ਤੋਂ ਤੇ ਇਹ ਕਾਇ ਸੀਗੇ ਆਪਣੇ ਉਧਰੋਂ ਕੀ ਨਾ ਕਹਿੰਦੇ ਆ। ए खास बेटा नहीं जो दूसरी कंट्री से आए हुए थे बांग्लादेश से बांग्लादेश से भी ऐसे के बच्चे हैं ठीक है ना नेपाल तो भी ऐसे मतलब बहुत बढ़िया रहा टूर्नामेंट बहुत बढ़िया बच्चे ने पार्टिसिपेट किया ऐसे एक की गर्मी बहुत ज्यादा ही गर्मी ना देख देखो बच्चे ने ਇਹ ਬਹੁਤ ਵਧੀਆ ਸਪੋਰਟ ਮਤਲਬ ਆਪਣਾ ਉਥੇ ਪਾਰਟਿਸਿਪੇਟ ਕੀਤਾ ਬੱਚਿਆਂ ਨੂੰ ਛੋਟੇ ਛੋਟੇ ਬੱਚਿਆਂ ਨੂੰ ਸਿਖਾਉਣਾ ਬੜੀ ਬੱਧੀਆ ਹੈ ਦੇਖੋ ਜੀ ਇਹ ਆਪਣੇ ਤੇ ਡਿਪੈਂਡ ਹੈਗਾ ਕਿ ਆਪਣਾ ਮਾਈਂਡ ਸੈਟਅਪ ਜੇ ਰੱਖਾ ਆਪਣੇ ਦਿਮਾਗ 'ਚ ਸੋਚਾ ਕਿ ਨਾ ਕਿ ਛੋਟਾ ਬੱਚਾ ਹੈ ਆਪਣੇ ਦਿਮਾਗ 'ਚ ਸੋਚਾ ਕਿ ਵੱਡਾ ਬੱਚਾ ਹੈ ਉਨਾ ਹੀ ਸਾਡਾ એનર્ਜੀ ਲੈਸ ਟੂਨਾ ਆਪਾਂ ਇਹ ਚੀਜ਼ ਨਹੀਂ ਸੋਚਣਾ ਕਿ ਛੋਟਾ ਬੱਚਾ ਹੈ ਜਾਂ ਕਿ ਮਤਲਬ ਹਰ ਦਿਲ ਸਭ ਇਕੁਅਲ ਆ ਆਪਾਂ ਸੋਚਦੇ ਕਿ ਇਹ ਬੱਚਾ ਵਧੀਆ ਹੈ ਤੇ ਕਿਉਂ ਨਾ ਆਪਏ ਸੋਚੀ ਕਿ ਬੱਚਾ ਵਧੀਆ ਆਪ ਉਸ ਬੱਚੇ ਨੂੰ ਅੱਗੇ ਤਿਆਰ ਕਰਦੇ ਆਂ ਔਰ ਵਧੀਆ ਤਰੀਕੇ ਨਾਲ ਬੱਚੇ ਨੂੰ ਮਾਈਂਡ ਸੈਟ ਆਫ ਵਾਸ਼ ਕਰਕੇ ਵਧੀਆ ਤਰੀਕੇ ਨਾਲ ਆਪਾਂ ਗੇਮ ਵਾਲੇ ਪਾਸੇ ਬੱਚੇ ਨੂੰ ਲੈ ਕੇ ਜਾਂਦੇ ਆਂ ਕਿੰਨੇ ਮੈਡਲ ਵਿੱਚ ਸਾਡੇ ਸਕੂਲ ਦੇ ਇਸ ਸਕੂਲ ਦੇ ਚਾਰ ਬੱਚੇ ਗਏ ਸੀਗੇ ਚਾਰ ਤੇ ਚਾਰੇ 골ਡ ਆਏ ਆਪਣੇ ਅਲੱਗ-ਅਲੱਗ ਵੇਟ ਦੇ ਵਿੱਚ ਇੰਟਰਨੈਸ਼ਨਲ ਜੀ ਇੰਟਰਨੈਸ਼ਨਲ ਖੇਲਦੇ ਪਾਜੀ ਆਪਣਾ ਨਾਮ ਦੱਸੋ ਸਰ ਮੇਰਾ ਨਾਮ ਅਮਨਦੀਪ ਕਾਲੀਆ ਜੇ ਅਗਰ ਕਿੰਨੀ ਗੇ ਖੇਡਦੀ ਜਿੰਦਗੀ ਦੇ ਬੱਚੇ 골ਡ ਵਿੱਚ ਸਰ ਬਹੁਤ ਕੁਝ ਹੀ ਹੁੰਦੀ ਆ ਸਾਨੂੰ ਮਤਲਬ ਕਿ ਐਜ਼ ਏ ਟੀਚਰ ਐਜ਼ ਅ ਫਾਦਰ ਸਾਨੂੰ ਸਾਰਿਆਂ ਨੂੰ ਬਹੁਤ ਖੁਸ਼ੀ ਹੁੰਦੀ ਹੈ ਕਿਉਂਕਿ ਅਸੀਂ ਇਹ ਚਾਹਦੇ ਹਾਂ ਕਿ ਜਿਹੜੇ ਸਾਡੇ ਬੱਚੇ ਆ ਹੋਰ ਤਰੱਕੀ ਕਰਨ ਸਾਡੇ ਸਕੂਲ ਦਾ ਨਾਮ ਰੋਸ਼ਨ ਕਰਨ